ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਕਿਸਾਨ ਆਗੂ Jagjit Singh Dallewal ਨੂੰ ਅੱਜ ਤੀਹ ਦਿਨ ਪੂਰੇ ਹੋ ਗਏ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਜੇ ਗੱਲ ਕਰੀਏ Jagjit Singh Dallewal ਦੀ ਅਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਕੋਈ ਵੀ ਵਿਸ਼ੇਸ਼ ਉਪਰਾਲਾ ਨਹੀਂ ਕੀਤਾ ਗਿਆ ਕਿ ਜਿਹੜਾ ਹੈ ਇਹਨਾਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। Jagjit Singh Dallewal ਕਹਿੰਦੇ ਨੇ ਜਾਂ ਮਰਾਂਗੇ ਤੇ ਜਾਂ ਜਿੱਤਾਂਗੇ, ਯਾਨੀ ਕਿ ਉਹਨਾਂ ਦੇ ਸਾਹਮਣੇ ਹੋਰ ਕੋਈ ਕੰਡੀਸ਼ਨ ਹੀ ਨਹੀਂ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਕੋਈ ਵੀ ਬਿਆਨਬਾਜ਼ੀ ਨਹੀਂ ਕੀਤੀ ਕੀਤੀ ਗਈ। ਅਮਿਤ ਸ਼ਾਹ ਨੇ ਅੱਜ ਤੋਂ ਦਸ ਦਿਨ ਪਹਿਲਾਂ ਬਿਆਨ ਦਿੱਤਾ ਸੀ ਕਿ ਸਿਰਫ Jagjit Singh Dallewal ਨੂੰ ਭਾਰਤੀ ਜਨਤਾ ਪਾਰਟੀ ਤੋਂ ਸਮੱਸਿਆ ਨੇ ਸਮੱਸਿਆ ਹੈ, ਪੂਰੇ ਭਾਰਤ ਦੇ ਕਿਸਾਨ ਭਾਰਤੀ ਜਨਤਾ ਪਾਰਟੀ ਤੋਂ ਖੁਸ਼ ਨੇ, ਇਸ ਕਰਕੇ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਜੇਕਰ Jagjit Singh Dallewal ਦੀ ਗੱਲ ਕਰੀਏ, Jagjit Singh Dallewal ਦੇ ਨਾਲ ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। ਪਹਿਲੀ ਗੱਲ ਤੇ ਉਹ ਕੈਂਸਰ ਦੇ ਪੇਸ਼ੈਂਟ ਨੇ, ਦੂਜੀ ਗੱਲ ਉਹ ਤੀਹ ਦਿਨ ਅੱਜ ਉਹ ਪੂਰੇ ਹੋ ਗਏ ਨੇ, ਨਾ ਉਹਨਾਂ ਖਾਧਾ ਹੈ, ਨਾ ਉਹਨਾਂ ਨੇ ਪੀਤਾ ਹੈ, ਨਾ ਹੀ ਉਹਨਾਂ ਨੇ ਕੋਈ ਡਾਕਟਰੀ ਇਲਾਜ ਲਿਆ ਹੈ। ਯਾਨੀ ਕਿ ਉਹਨਾਂ ਦੇ ਅੰਦਰਲੇ ਜਿਹੜੇ ਆਰਗਨਸ ਨੇ, ਜਿਹੜੇ ਬਾਡੀ ਦੇ ਪਾਰਟ ਨੇ, ਅੰਦਰਲੇ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ, ਉਹ ਹੌਲੀ ਹੌਲੀ ਕਰਕੇ ਡੈਮੇਜ ਹੋ ਰਹੇ ਨੇ। ਇਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਵੱਲੋਂ ਵੀ ਕੁਝ ਉਪਰਾਲਾ ਨਹੀਂ ਕੀਤਾ ਗਿਆ, ਨਾ ਹੀ Jagjit Singh Dallewal ਦੇ ਅਤੇ ਨਾ ਹੀ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਖੜਿਆ ਗਿਆ। ਉਧਰ ਜਿਹੜੇ ਡਾਕਟਰੀ ਜਾਂਚ ਕਰ ਰਹੇ ਨੇ ਸਵੈਮਾਨ ਸਿੰਘ ਡਾਕਟਰ ਸਾਹਿਬ, ਉਹ ਕਹਿੰਦੇ ਨੇ ਵੀ ਕਿਸੇ ਵੀ ਸਮੇਂ ਇਸ ਦੁਨੀਆ ਤੋਂ ਕੂਚ ਕਰ ਸਕਦੇ ਨੇ Jagjit Singh Dallewal। Jagjit Singh Dallewal ਨੂੰ ਫੌਰੀ ਟ੍ਰੀਟਮੈਂਟ ਦੀ ਲੋੜ ਹੈ ਲੋੜ ਹੈ। ਜੇਕਰ ਟ੍ਰੀਟਮੈਂਟ ਨਹੀਂ ਕਰਾਉਂਦੇ, ਇਲਾਜ ਨਹੀਂ ਹੁੰਦਾ ਤੇ ਥੋੜੇ ਹੀ ਦਿਨਾਂ ਦੇ ਵਿੱਚ ਇਸ ਦੁਨੀਆ ਤੋਂ ਚਲੇ ਜਾਣਗੇ Jagjit Singh Dallewal, ਕਿਉਂਕਿ ਜ਼ਿਆਦਾ ਦੇਰ ਤੱਕ ਬੰਦਾ ਭੁੱਖਾ ਨਹੀਂ ਰਹਿ ਸਕਦਾ। ਜੇ ਗੱਲ ਕਰੀਏ ਕਿਸਾਨ ਆਗੂਆਂ ਦੀ ਅਤੇ ਬਾਕੀ ਕਿਸਾਨ ਜਥੇਬੰਦੀਆਂ ਦੀ, ਉਹਨਾਂ ਵੱਲੋਂ ਵੀ ਕੋਈ ਜ਼ਿਆਦਾ ਸਹਿਯੋਗ Jagjit Singh Dallewal ਨੂੰ ਨਹੀਂ ਦਿੱਤਾ ਗਿਆ। ਇਵਨ ਦੋ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ Jagjit Singh Dallewal, ਲੇਕਿਨ ਫਿਰ ਵੀ ਉਹਨਾਂ ਦੇ ਹੌਸਲੇ ਬੁਲੰਦ ਨੇ। ਉਹਨਾਂ ਕਿਹਾ ਮਰਾਂ ਲੜਾਂਗੇ, ਮਰਾਂਗੇ ਤੇ ਜਾਂ ਜਿੱਤਾਂਗੇ, ਯਾਨੀ ਕਿ ਜਾਂ ਲੜਨਗੇ, ਜਾਂ ਮਰਨਗੇ, ਜਾਂ ਜਿੱਤਾਂਗੇ। ਕਹਿੰਦਾ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਦੀ ਜਿੱਤ ਹੋਣੀ ਹੈ, ਯਾਨੀ ਕਿ ਸ਼ਹੀਦੀ ਪਾਉਣਗੇ Jagjit Singh Dallewal, ਕਿਉਂਕਿ ਕੌਮ ਤੋਂ ਨਹੀਂ, ਪੂਰੇ ਭਾਰਤ ਦੇ ਕਿਸਾਨ ਅਤੇ ਕਿਸਾਨਾਂ ਦੇ ਬੱਚਿਆਂ ਲਈ ਆਪਣੀ ਜਿੰਦ ਨਿਛਾਵਰ ਕਰਕੇ ਜਿੱਦ ਤੇ ਅੜੇ ਬੈਠੇ ਨੇ Jagjit Singh Dallewal। Jagjit Singh Dallewal ਕਹਿੰਦੇ ਨੇ, ਲੜਾਂਗੇ, ਮਰਾਂਗੇ ਤੇ ਜਾਂ ਜਿੱਤਾਂਗੇ। ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਇਹਨਾਂ ਕਿਸਾਨੀ ਮੰਗਾਂ ਨੂੰ ਮੰਨ ਨਹੀਂ ਲੈਂਦੀ, ਉਨੀ ਦੇਰ ਤੱਕ ਮੇਰਾ ਮਰਨ ਵਰਤ ਜਾਰੀ ਰਹੇਗਾ, ਚਾਹੇ ਮੇਰੀ ਇਸ ਦੁਨੀਆ ਤੋਂ ਜਾਨ ਕਿਉਂ ਨਾ ਚਲੀ ਜਾਵੇ। ਧੰਨਵਾਦ।